Dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਆ ਲਵਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਦੋ ਮੱਝਾਂ ਤਾਜ਼ੀਆਂ ਸੂਈਆਂ, ਇੱਕ ਮੱਝ ਤੋਕੜ ਗੱਭਣ ਤੇ ਇੱਕ ਜਿਹੜੀ ਨੀਲੀ ਮੱਝ ਹੈ ਦੋਸਤੋ, ਇਹਨੂੰ ਵੀ ਟੀਕਾ ਲੱਗਾ। ਕੋਈ ਕਿੰਨੇ ਕੁ ਟਾਈਮ ਦਾ ਆਪਾਂ ਡਿਟੇਲ ਸਾਰੀ ਬਾਈ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਲਵਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਉਹ ਠੀਕ ਠਾਕ ਜੀ?
ਵਧੀਆ ਵਧੀਆ ਜੀ, ਹੋਰ ਸੁਣਾਓ ਕਿੱਦਾਂ ਚੱਲੀ ਜਾਂਦਾ?
ਹਾਂਜੀ, ਬਹੁਤ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਕੰਮ ਕਰ।
ਚੱਲੀ ਜਾਂਦਾ ਅੱਗੇ।
ਐਡਰੈਸ ਬੋਲ ਦੀ ਆਪਣਾ ਜੀ।
ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
Phone number?
Phone number ਬਾਹਠ ਅੱਠ ਸੌ ਸੈਂਤੀ ਉਨਾਨਵੇਂ ਤਿੰਨ ਸੌ ਅਠਾਹਠ।
ਹਾਂਜੀ, ਨਾਮ ਲਵਪ੍ਰੀਤ ਸਿੰਘ।
ਹਾਂਜੀ, ਨਾਲ ਲਵਪ੍ਰੀਤ ਸਿੰਘ।
ਠੀਕ ਹੈ ਜੀ। ਅੱਜ ਆਪਣੇ ਕੋਲ ਚਾਰ ਨਗ ਹੈ ਟੋਟਲ ਮੱਝਾਂ ਦੇ ਵਿੱਚ, ਇੱਕ ਤੋਕੜ ਗੱਭਣ ਵੀ ਹੈਗੀ ਹੈ,
ਹਾਂ, ਚਾਰ ਨਾਗ ਹਾਂਜੀ ਆਪਣੇ ਕੋਲ। ਤੋਕੜ ਗੱਬਣਾ ਤੇ ਇੱਕ ਥੋੜੇ ਟਾਈਮ ਦੀ, ਉਹ ਪੰਤਾਲੀਆਂ ਕੁ ਦਿਨਾਂ ਦੀ, ਉਹ ਚੈੱਕ ਪਾਸ ਨਹੀਂ, ਇੱਕ ਚੈੱਕ ਪਾਸ ਹੋ ਜੂਗੀ।
ਪਿਓਰ ਨੀਲੀ ਰਾਵੀ ਹੈ ਨਾ, ਤੇ ਦੋ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੀ।
ਹਾਂਜੀ, ਨੀਲੀ ਦਾ ਵੀ ਪਿਓਰ। ਦੋ ਤਾਜ਼ੀਆਂ ਸੂਈਆਂ ਬਿਲਕੁਲ।
ਠੀਕ ਹੈ ਜੀ, ਸ਼ੁਰੂ ਕਰੀਏ ਆਪਾਂ ਇਸ ਵੱਡੀ ਮੱਝ ਤੋਂ, ਡਿਟੇਲ ਦੱਸੀਏ ਵੀਰਾਂ ਨੂੰ, ਇਹ ਸੂਆ ਕਿੰਨਾ ਸੂਈ?
ਹਾਂਜੀ, ਇਹ ਸੂਆ ਭਾਜੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਭੈਣ ਭਰਾਵਾਂ ਦੇ ਸਾਹਮਣੇ ਆ।
ਹਾਂਜੀ ਹਾਂਜੀ,
ਕੱਟੀ ਮਗਰ ਜਿਹੜੇ ਕੋਈ ਮਹੀਨੇ ਦੀ ਸੂਈ ਆ, ਬਾਰਾਂ ਕਿਲੋ ਦੁੱਧ ਦੇ ਥੱਲੇ ਨੈਟ, ਬਾਰਾਂ ਗਿਆਰਾਂ ਬਾਰਾਂ ਕਿਲੋ ਤਿਆਰ ਨੈਟ, ਕੋਈ ਕੰਡੇ ਤੋਲ ਕੇ ਲੈ ਜੇ।
ਬਾਰਾਂ ਕਿਲੋ ਦੁੱਧ ਜਿਹੜਾ ਹੁਣ ਤਿਆਰ ਹੈ ਜੀ। ਬੱਚਾ ਮਗਰ ਕੱਟੀ ਹੈ ਜੀ।
ਕੱਟੀ ਆ ਮਗਰ ਭਾਜੀ, ਐਮ ਉਨੱਤੀ ਦਾ ਟੀਕਾ ਜੀ।
ਲਓ ਦੋਸਤੋ, ਆਹ ਕੱਟੀ ਖਲੋਤੀ ਹੈ, ਐਮ ਉਨੱਤੀ ਦੀ ਜਿਹੜੀ ਕੱਟੀ ਆ, ਨਾਲ ਤੁਹਾਨੂੰ ਵਿਖਾ ਦਾਂਗੇ।
ਹਾਂਜੀ,
ਤੇ ਇਹਨੂੰ ਆਪਾਂ ਲੱਭ ਤੋੜ ਕੇ ਦਿਖਾਈਏ ਪਹਿਲੋਂ, ਮੁੱਲ ਫੇਰ ਪੁੱਛਦੇ ਹਾਂ ਬਾਅਦ।
ਤੋੜ ਕੇ ਆਪਾਂ ਦਿਖਾਵਾਂਗੇ ਭਾਜੀ ਜ਼ਰੂਰ।
ਹਾਂਜੀ ਹਾਂਜੀ,
ਮੜੀ ਇਧਰ ਪਰੇ ਜਾ।
ਲਓ ਜੀ ਦੋਸਤੋ, ਕਰ ਲਓ ਚੈੱਕ। ਮੈਂਹ ਦਾ ਕੱਦ ਕਾਠ ਪੂਰਾ ਫੁੱਲ ਹੈਵੀ ਬੋਡੀ weight, ਵੱਡੇ ਕੱਦ ਕਾਠ ਦੀ ਮੱਝ ਹੈ। ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਰਾਜੀ ਹੈ ਪੂਰੀ।
ਮੈਂ ਨਾ ਬੰਦਾ ਐ ਉਧਰ ਉਧਰ ਹੀ ਨਾ ਦਿਖੂਗਾ ਮੱਝ ਦੇ।
ਆਹ ਲਓ ਜੀ, ਵੇਖੋ ਜੀ ਦੀ ਪਿੱਠ ਪੁੜੇ ਦੀ ਕਰੋ ਚੜਾਈ ਚੈੱਕ। ਬਾਰਾਂ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਜੀ। ਕੋਈ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਸਕਦਾ। ਬੱਚਾ ਇਹਦੇ ਮਗਰ ਕੱਟੀ ਹੈ ਜੀ। ਲਿਆਓ ਜੀ, ਮੋੜੋ ਜੀ।
ਹਾਥੀ ਦਾ ਬੱਚਾ ਭਾਜੀ।
ਆਹ ਲਓ ਜੀ, ਵੇਖੋ ਜੀ, ਕਰੋ ਚੈੱਕ।
ਵੇਖੋ ਮੇਰੇ ਐ ਪੂਰੀ ਆਉਂਦਾ ਹੀ ਪੂਰੀ ਮੋਢਿਆਂ ਤੱਕ ਐ।
ਆਹ ਲਓ ਜੀ, ਕਰੋ ਚੈੱਕ। ਲਓ ਜੀ, ਵੇਖੋ ਜੀ
ਅੰਦਰ ਇੱਥੇ ਬੰਦ ਦੇ
ਦੋਸਤੋ, ਪੂਰਾ ਵੱਡਾ ਸਟਰਕਚਰ ਮੱਝ ਦਾ।
ਪਰੇ ਜਾ, ਪਰੇ ਆ ਤੂੰ।
ਆਹ ਲਓ ਜੀ, ਕਰੋ ਚੈੱਕ ਦੋਸਤੋ, ਵੇਖੋ ਇਹਦੀ ਅਡਰ ਕੁਆਲਿਟੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਤਿਆਰ ਕੀਤੀ ਹੈ। ਸੂਹ ਤੱਕ ਦੋਸਤੋ ਆਰਡਰ ਲੱਗਾ ਜੀ।
ਮੈਂ ਨਾ ਵੀ ਜਿਹੜਾ ਵੀ ਲੈ ਜਾਊਗਾ ਨਾ ਮੱਝ, ਹਾਥੀ ਦਾ ਬੱਚਾ ਭਾਜੀ, ਗੱਡੀ 'ਚ ਛੋਟੇ ਹਾਥੀ 'ਚ ਕੋਈ ਲਿਜਾ ਨਹੀਂ ਸਕਦਾ।
ਹਾਂ,
ਵੇਖ ਲਓ ਮੋਢੇ ਤੇ ਪੂਰੀ ਆਉਂਦੀ ਕਰਮਾਂ।
ਪੂਰੇ ਵੇਖ ਲਓ ਵੀਰ ਦੇ ਮੋਢਿਆਂ ਦੇ ਬਰਾਬਰ ਆਉਂਦੀ ਤੇ ਇਹਦੀ ਪਿੱਠ ਪੁੜੇ ਦੀ ਚੜਾਈ ਕਰੋ ਚੈੱਕ।
ਹਾਂ ਹਾਂਜੀ
ਤੇ ਜਿਹੜਾ ਇਹਦਾ ਅਡਰ ਦੋਸਤੋ ਬਿੰਦੀਆਂ ਵਾਲਾ ਵੇਖੋ, ਚੈੱਕ ਕਰੋ ਜੀ।
ਬਿਲਕੁਲ, ਹਾਂਜੀ ਵੇਖੋ।
ਆ ਵੇਖੋ ਜੀ, ਸੂ ਤੱਕ ਲੱਗਾ ਅਡਰ। ਬਹੁਤ ਵਧੀਆ ਥਣ ਚਾਰੇ ਨਿਖੜਵੇਂ ਗੈਪ ਦੇ ਵਿੱਚ ਲੱਗੇ।
ਮੈਂ ਨਾ ਭਾਜੀ ਇੱਧਰ ਇੱਧਰ ਮਾਰੋ ਕੈਮਰਾ ਤੁਸੀਂ ਹੁਣ।
ਲਓ ਜੀ,
ਕੱਦ ਵੇਖੋ ਪੂਰਾ ਮੈਂ ਦਾ ਪਾਉਂਦੀ ਵੀ ਵੇਖੋ ਕੱਟੀਆਂ ਜੇ ਮੈਂ ਕਰਮਾਂ ਵਾਲੀ ਨਵੀਂ ਨਰੋਈ ਰਵੇ।
ਆਹ ਵੇਖੋ ਜੀ ਗੈਪ। ਲਓ ਜੀ, ਕਰੋ ਚੈੱਕ ਜੀ। ਆਹ ਲਓ ਜੀ, ਕਰੋ ਚੈੱਕ।
ਹਾਂਜੀ, ਜਿਹੜਾ ਭੈਣ ਭਰਾ ਲੈ ਜਾਊਗਾ ਨਾ, ਜਿਹਦੇ ਹਿੱਸੇ ਆਊਗੀ, ਨਜ਼ਾਰੇ ਲਊਗਾ ਭਾਜੀ।
ਠੀਕ ਹੈ ਜੀ।
ਹਾਂਜੀ,
ਬੱਚਾ ਦੋਸਤੋ ਮਗਰ ਕੱਟੀ ਹੈ, ਚਲੋ ਕੱਟੀ ਵੀ ਰਾਜੀ ਹੈ ਨਾ।
ਕੱਟੀ ਐਮ ਉਨੱਤੀ ਭਾਜੀ ਟੀਕਾ ਜੀ।
ਆਹ ਲਓ, ਐਮ ਉਨੱਤੀ ਸੀਮਨ ਦੀ ਕੱਟੀ ਹੈ, ਚੰਗੇ ਵਧੀਆ ਸਕਟਰੇਚਰ ਦੀ।
ਹਾਂਜੀ,
ਆਹ ਲਓ ਜੀ, ਕਰੋ ਚੈੱਕ ਜੀ, ਸੀਮਨ ਬਹੁਤ ਵਧੀਆ ਜੀ।
ਵੀਹਾਂ ਦਿਨਾਂ ਦੀ ਕੱਟੀ ਜੇ ਮਗਰ।
ਠੀਕ ਹੈ ਜੀ। ਮੁੱਲ ਲਾਭ ਕਿੰਨਾ ਕਰਨਾ?
ਹਾਂਜੀ, ਮੁੱਲ ਇਹਦਾ ਭਾਜੀ ਫੋਨ ਤੇ ਨਾ ਕਰੀਏ, ਹਾਂਜੀ ਵੀਡੀਓ 'ਚ ਕਰ ਦਈਏ ਫਿਰ।
ਉਹ ਤੁਹਾਡੀ ਇੱਛਾ, ਜੇ ਵੀਡੀਓ 'ਚ ਕਰ ਲਓ, ਕੋਈ ਗੱਲ ਨਹੀਂ, ਆਪਾਂ ਤੇ ਵੇਚਣੀ ਆ। ਕਰ ਦੋ, ਕਰ ਦੋ ਜੀ।
ਚਲੋ ਮੁੱਲ ਇਹਦਾ ਆਪਾਂ ਕਰਦੇ ਆ ਇੱਕ ਲੱਖ ਤੀਹ ਹਜ਼ਾਰ ਰੁਪਈਏ ਦਾ।
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਹਾਂਜੀ, ਜੇ ਕੋਈ ਭੈਣ ਭਰਾ ਆਇਆ ਗਿਆ ਨਾ ਮਾਨ ਕਰਾਂਗੇ, ਆਪਾਂ ਸਵਾ ਦੀ ਮੱਝ ਦੇ ਦਈਏ।
ਦੇਣੀ ਕਿੰਨੇ ਦੀ? ਇੱਕ ਲੱਖ ਪੱਚੀ ਹਜ਼ਾਰ ਦੇ।
ਹਾਂਜੀ, ਬਾਕੀ ਤੁਸੀਂ ਕਰ ਦਿਓ ਮਾਨਤਾਨ ਜੀ, ਤੁਸੀਂ ਕਰ ਦਿਓ ਜੋ ਕਰਨਾ ਹੈ।
ਠੀਕ ਹੈ ਜੀ, ਉਹ ਹੈਗੀ ਕਿ ਹੈਗੀ ਕਿ ਜੈਸ ਕੋਈ ਹੋਰ ਦੋ ਹਜ਼ਾਰ ਛੱਡ ਦੀ ਹੋਰ,
ਚਲੋ ਇੱਕ ਵੀਹ ਦੀ ਦੇ ਦਾਂਗੇ। ਹਾਂ ਨਾ।
ਇੱਕ ਲੱਖ ਵੀਹ ਹਜ਼ਾਰ ਹੋ ਗਿਆ।
ਹਾਂਜੀ,
ਲਓ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਦੋਸਤੋ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਸਰ।
ਕੋਈ ਹੋਰ ਵੀ ਮਾਨਤਾਨ ਕਰਾਂਗੇ ਭਾਜੀ। ਇੱਧਰ ਦੇਖੋ, ਛੋਟੇ ਹਾਥੀ 'ਚ ਮੈਂ ਨਹੀਂ ਘੁੰਮ ਸਕਦੀ ਜੀ।
ਆ ਲਓ ਜੀ, ਲਓ ਜੀ, ਕਰ ਲਓ ਚੈੱਕ ਦੋਸਤੋ, ਕੱਲੀ ਆਊਗੀ ਛੋਟੇ ਹਾਥੀ ਦੇ ਵਿੱਚ।
ਹਾਂਜੀ, ਮੈਂ ਨਾ ਕੱਲੀ ਛੋਟੇ ਹਾਥੀ ਉਹ ਦੂਜੀ ਗੱਡੀ ਕਰਨੀ ਪਊਗੀ।
ਆ ਲਓ ਜੀ, ਕਰੋ ਚੈੱਕ।
ਹਾਂਜੀ,
ਠੀਕ ਹੈ ਜੀ। ਆ ਲਓ, ਇਹਦੋਂ ਅੱਗੇ ਵੀਰ ਦੂਜੇ ਨੰਬਰ ਤੇ ਆਪਾਂ ਜਿਹੜੀ ਮੱਝ ਇਹ ਸੂਈ ਹੈ,
ਦੂਜੇ ਨੰਬਰ ਤੇ ਆ ਗਈ, ਇਹ ਵੀ ਬਿਲਕੁਲ ਦਸਾਂ ਦਿਨਾਂ ਦੀ ਮੱਝ ਸੂਈ, ਅੱਠਾਂ ਦਸਾਂ ਦਿਨਾਂ ਦੀ।
ਇਹਦਾ ਸੂਆ ਵੀਰ ਕਿੰਨਾ?
ਇਹ ਤੀਜਾ ਮੰਨ ਲਏ ਕੋਈ ਦੂਜਾ ਮੰਨ ਲਏ ਜੀ।
ਦੁੱਧ ਕਿੰਨਾ ਜੀ ਹੁਣ?
ਦੁੱਧ ਦੇ ਥੱਲੇ ਅੱਠ ਕਿਲੋ ਕੋਈ ਰੈਡੀ ਆ।
ਅੱਠ ਕਿਲੋ। ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦਸ ਅੱਠ ਦਸ ਦਿਨ ਹੋ ਗਏ ਸੂਈ ਨੂੰ, ਇਹ ਮਗਰ ਕੱਟੀ ਹੈ ਜੀ।
ਇਹਦੇ ਮਗਰ ਬੱਚਾ, ਇਹਦੇ ਮਗਰ ਵੀ ਕੱਟੀ। ਲਓ ਦੋਸਤੋ, ਆਫਰ ਦੋਵਾਂ ਮੱਝਾਂ ਦੇ ਮਗਰ ਸੋਹਣੀਆਂ ਕੱਟੀਆਂ ਨਾਲ।
ਹਾਂਜੀ
ਦੁੱਧ ਅੱਠ ਦਸ ਕਿਲੋ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ।
ਹਾਂਜੀ, ਅੱਠ ਕਿਲੋ ਰੈਡੀ ਆ, ਕੋਈ ਸੇਵਾ ਕਰੂ ਭੈਣ ਭਰਾ ਕੋਈ ਦਸ ਕਿਲੋ ਚੋਲੂਗਾ।
ਠੀਕ ਹੈ ਜੀ।
ਹਾਂਜੀ, ਤੋੜ ਦੇਣੇ ਭਾਈ।
ਲਵ ਤੋਰੀ ਇਹਨੂੰ ਵੀ। ਆ ਲਓ ਦੋਸਤੋ, ਚੈੱਕ ਕਰ ਲਓ। ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਤੁਹਾਡੇ ਤੇ ਡਿਪੈਂਡ ਆ। ਰਾਜੀ ਆ ਪੂਰੀ ਇਹ ਵੀ। ਸੱਜਰ ਸੂਏ ਕਰਕੇ ਪਸ਼ੂ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੇ ਆ। ਆ ਲਓ ਜੀ, ਕਰੋ ਚੈੱਕ ਦੋਸਤੋ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ, ਰਾਜੀ ਆ ਪੂਰੀ ਇਹ ਵੀ। ਲਿਆਓ ਜੀ, ਮੋੜੋ ਜੀ।
ਸਿੰਘ ਹੀ ਸਿੰਘ ਥੋੜਾ ਜਿਹਾ ਉੱਚਾ ਕੁੰਡਾ ਲੈ ਗਈ, ਬਹੁਤ ਸੋਹਣੀ ਫੱਬਦੀ ਆ ਮੱਝ।
ਆ ਲਓ ਜੀ, ਕਰੋ ਚੈੱਕ।
ਆਵੇ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਹੈ।
ਦੋ ਮੱਝਾਂ ਤਾਜ਼ੀਆਂ ਸੂਈਆਂ ਤੇ ਦੋਵਾਂ ਮੱਝਾਂ ਦੇ ਮਗਰ ਬੱਚੇ ਜਿਹੜੇ ਨਾਲ ਕੱਟੀਆਂ ਵਾ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਇਹ ਆਫਰ ਹੀ ਆ ਭਾਜੀ, ਨਾਲ ਕੱਟੀਆਂ ਜਾਣਗੀਆਂ।
ਅੱਛਾ ਲਵ, ਧਾਰਾਂ ਧੂਰਾਂ ਚਾਰੇ ਥਣਾਂ 'ਚ ਬਰਾਬਰ ਆ ਜੀ।
ਹਾਂਜੀ ਹਾਂਜੀ, ਬਰਾਬਰ ਆ ਚਰਨ ਤਰ੍ਹਾਂ ਪੂਰ ਛੱਟਾ, ਕੋਈ ਥਣ ਵੱਧ ਘੱਟ ਨਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਅੱਠ ਕਿਲੋ ਦੁੱਧ ਰੈਡੀ ਹੈ ਨਾ ਹੁਣ?
ਹਾਂਜੀ, ਅੱਠ ਕਿਲੋ ਹੈਗਾ।
ਕੀ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਭਾਜੀ ਪਝੱਤਰ ਹਜ਼ਾਰ ਕਰ ਲਈਏ।
ਪਝੱਤਰ ਹਜ਼ਾਰ।
ਹਾਂਜੀ, ਬਹੱਤਰ ਦੇ ਦਈਏ,
ਦੇਣੀ ਕਿੰਨੇ ਦੀ ਹੈ? ਬਹੱਤਰ ਹਜ਼ਾਰ ਦੀ। ਹੈਗੀ ਕਿ ਜੈਸ ਕੋਈ ਕੱਢਦੇ ਇੱਕ ਸੱਤਰ ਹਜ਼ਾਰ ਕਰਦੀ ਪੂਰਾ,
ਤੁਸੀਂ ਕਰ ਦਿਓ, ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ ਭਾਜੀ।
ਉਣਹੱਤਰ ਹਜ਼ਾਰ ਹੋ ਗਿਆ ਜੀ। ਠੀਕ ਹੈ ਜੀ।
ਹਾਂਜੀ, ਆਇਆ ਗਿਆ ਦਾ ਮਾਨਤਾਨ ਕਰ ਦਾਂਗੇ ਫੁੱਲ।
ਲਓ ਜੀ ਦੋਸਤੋ, ਮੁੱਲ ਬਿਲਕੁਲ ਜਾਇਜ਼ ਹੈ, ਉਣਹੱਤਰ ਹਜ਼ਾਰ ਰੁਪਇਆ ਜਿਹਦੇ ਵਿੱਚ ਤੁਹਾਡਾ।
ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਮੈਂ ਦੇ ਦੂਗੀ। ਤੀਜਾ ਸੂਆ ਮੰਨ ਲੇ ਕੋਈ ਚੌਥਾ ਮੰਨ ਲੇ, ਸੂਈ ਉਹਨਾਂ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੀਜਾ ਜੀ।
ਠੀਕ ਹੈ ਜੀ।
ਹਾਂਜੀ,
ਆਓ ਜੀ, ਇਹਦੋਂ ਅੱਗੇ ਜਿਹੜੀ ਤੋਕੜ ਗੱਬਣ ਮੱਝ ਦੱਸੀ ਤੁਸੀਂ, ਦੱਸੋ ਜੀ ਇਹਦੇ ਬਾਰੇ।
ਇਹਦੇ ਥੱਲੇ ਭਾਜੀ ਸੱਤ ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ, ਸਵਾ ਦੋ ਮਹੀਨੇ ਦੀ ਚੈੱਕ ਪਾਸ ਆ, ਕੋਈ ਚੈੱਕ ਕਰਾ ਕੇ ਆਪਣੇ ਘਰੋਂ ਖੜੇ।
ਹਾਂਜੀ ਹਾਂਜੀ, ਸਵਾ ਦੋ ਮਹੀਨੇ ਕਨਫਰਮ ਚੈੱਕ ਪਾਸ ਹੈ ਜੀ।
ਹਾਂਜੀ ਹਾਂਜੀ, ਦੋਵੇਂ ਟਾਈਮ ਹੀ ਤੀਜਾ ਸੂਆ ਮੰਨ ਲੇ ਕੋਈ ਦੂਜਾ ਮੰਨ ਲੇ।
ਠੀਕ ਹੈ, ਦੋਵੇਂ ਟਾਈਮ ਮਿਲਦੀ ਹੈ। ਲਿਆਓ ਜੀ, ਕੱਢੋ ਬਾਹਰ ਨੂੰ। ਤੋਕੜ ਗੱਬਣ ਮੱਝ ਦੋਸਤੋ, ਕਨਫਰਮ ਚੈੱਕ ਪਾਸ, ਸਵਾ ਦੋ ਮਹੀਨੇ ਦਾ ਟਾਈਮ ਹੋ ਗਿਆ।
ਥੋੜਾ ਥਾਂ ਆਪਣੇ ਪੀੜਾ ਵਾ।
ਹਾਂਜੀ, ਆ ਲਓ ਜੀ, ਚੈੱਕ ਕਰ ਲਿਓ ਦੋਸਤੋ, ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਦੋਵੇਂ ਟਾਈਮ।
ਦੁੱਧ ਅੱਠ ਹੋਊਗਾ, ਆਪਾਂ ਸੱਤ ਕਰਕੇ ਕੋਈ ਆਨਲਾਈਨ ਮੰਗਾ ਲੇ, ਏਦਾਂ ਵੀ ਕੋਈ ਗਰੰਟੀ ਦੇ ਘੱਲਾਂਗੇ ਸੱਤ ਕਿਲੋ ਦੀ।
ਹਾਂਜੀ, ਲਓ ਜੀ, ਦੋਵੇਂ ਟਾਈਮ ਵੀਰ ਕਹਿੰਦਾ ਪਹਾੜੇ ਤੇ ਮਿਲਦੀ ਆ। ਲਓ ਜੀ, ਦੋਸਤੋ, ਰਾਜੀ ਆ ਪੂਰੀ ਇਹ ਵੀ।
ਮਾੜਾ ਜਿਹਾ ਗੋਵਾਟਾ ਹੋਇਆ।
ਆ ਲਓ ਜੀ, ਕਰੋ ਚੈੱਕ ਜੀ ਅਡਰ ਕੁਆਲਿਟੀ ਕਰਮਾਈ ਦੀ। ਸੱਜਰ ਮੱਝਾਂ ਵਰਗਾ ਅਡਰ ਤਿਆਰ ਕੀਤਾ। ਥਣਾਂ ਦੀ ਵੇਖੋ ਸਪੇਸ
ਸੱਜਰ ਦਾ ਇਹਦਾ ਚੌਦਾਂ ਕਿਲੋ ਦਾ ਰਿਕਾਰਡ ਜੀ।
ਸੱਜਰ ਮੱਝ ਦਾ।
ਹਾਂਜੀ।
ਠੀਕ ਹੈ ਜੀ, ਬੰਨੋ ਜੀ। ਆ ਲਓ ਜੀ, ਚੈੱਕ ਕਰ ਲਓ ਦੋਸਤੋ। ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ। ਥੋੜੇ ਜਿਹੀ ਨਾ ਜਗ੍ਹਾ ਟਾਈਟ ਹੈ ਇੱਥੇ ਜਿੱਥੇ ਵੀਰ ਨੇ ਪਸ਼ੂ ਬੱਧੇ ਆ, ਨਹੀਂ ਤੇ ਮੈਂ ਤੁਹਾਨੂੰ ਸਾਈਡ ਤੋਂ ਉਹਦੀ ਮਿਲਕ ਵੈਨ ਵਿਖਾਉਣੀ ਸੀ ਇੱਕ। ਲਓ ਬਾਈ, ਕਿੰਨਾ ਮੁੱਲ ਕਰਨਾ?
ਇਹਦਾ ਮੁੱਲ ਭਾਜੀ ਸਾਢੇ ਸਤਾਹਠ ਹਜ਼ਾਰ ਰੁਪਈਆ।
ਸਾਢੇ ਸਤਾਹਠ ਹਜ਼ਾਰ ਰੁਪਈਆ।
ਹਾਂਜੀ,
ਸਾਢੇ ਨਾ ਹੀ ਬਾਈ, ਇਹ ਵੀ ਚੰਗੀ ਗੱਲ ਹੈ, ਜੈ ਜੈ ਕਰੀ।
ਪੂਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਭਾਜੀ।
ਪੈਂਹਠ ਹਜ਼ਾਰ ਰੁਪਈਆ ਹੈਗਾ ਕੋਈ ਮਾਨਤਾਨ ਹੋਰ?
ਹਾਂਜੀ, ਕੋਈ ਕਰ ਦਾਂਗੇ ਛੋਟ ਛੱਪਾ ਥੋੜਾ ਬਹੁਤਾ।
ਠੀਕ ਹੈ,
ਹਾਂਜੀ, ਤੁਹਾਨੂੰ ਪਤਾ ਨਾ ਤੋਕੜ ਗੱਭਣ ਆ, ਆਪਣੇ ਤਾਂ ਭਾਵੇਂ ਹੁਣ ਵੀ ਸਾਈ ਕੱਟ ਲੇ, ਨੱਬੇ ਹਜ਼ਾਰ ਦੀ ਮੈਂ ਆਪਾਂ ਖੁਦ ਲੈ ਆਵਾਂਗੇ ਤਿਆਰ ਹੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਇਹਦਾ ਹੈਗਾ ਮੈਂ ਦਾ।
ਲਓ ਜੀ ਦੋਸਤੋ, ਪੈਂਹਠ ਹਜ਼ਾਰ ਦੇ, ਠੀਕ ਹੈ ਜੀ, ਪੈਂਹਠ ਹਜ਼ਾਰ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ।
ਹਾਂਜੀ,
ਇਹ ਤੋਂ ਅੱਗੇ ਆ ਗਈ ਜੀ ਪਿਓਰ ਨੀਲੀ ਰਾਵੀ।
ਪਿਓਰ ਨੀਲੀ ਰਾਵੀ।
ਹਾਂਜੀ, ਦੱਸੋ ਜੀ ਇਹਦੇ ਬਾਰੇ।
ਇਹ ਹਲੇ ਭਾਜੀ ਨੌਂ ਕਿਲੋ ਦੁੱਧ ਆ ਤੇ ਪੰਤਾਲੀ ਕੁ ਦਿਨ ਹੋ ਗਏ, ਚਾਲੀ ਕੁ ਬਣੀ ਨੂੰ ਇਹਨੂੰ।
ਹਾਂਜੀ, ਯਾਨੀ ਕਿ ਡੇਢ ਮਹੀਨੇ ਦੇ ਲਾਗੇ ਬਣੇ ਹੈ ਨਾ।
ਡੇਢ ਮਹੀਨੇ ਦੀ ਚੈੱਕ ਪਾਸ ਨਹੀਂ ਗੀ, ਬਾਕੀ ਭੈਣ ਭਰਾ ਦੀ ਕਿਸਮਤ ਆ।
ਚੈੱਕ ਨਹੀਂ। ਠੀਕ ਹੈ ਜੀ, ਲਿਆਓ ਜੀ, ਕੱਢੀਏ ਕੱਢੀਏ ਬਾਹਰ ਇਹਨੂੰ ਜੀ।
ਹਾਂਜੀ, ਸੂਈ ਨੂੰ ਕੋਈ ਸਾਢੇ ਤਿੰਨ ਮਹੀਨੇ ਹੋਏ ਆ। ਕੱਢ ਦਿੰਨੇ ਆ ਜੀ।
ਆ ਲਓ ਜੀ, ਕਰੋ ਚੈੱਕ ਦੋਸਤੋ, ਪਿਓਰ ਨੀਲੀ ਰਾਵੀ। ਜਿਹੜੇ ਵੀਰ ਸ਼ੌਕੀਨ ਨੀਲੀ ਰਾਵੀ ਮੱਝ ਰੱਖਣ ਦੇ।
ਚਵਾਈ ਇੱਕ ਨੰਬਰ ਦਾ, ਬੋਤਲ ਰੱਖ ਕੇ ਧਾਰਾਂ ਮਾਰੀ ਜਾਵੇ ਭਾਵੇਂ ਕੋਈ।
ਲਓ ਜੀ, ਕਰੋ ਚੈੱਕ ਇਹਦੇ
ਹੁਣ ਟਾਈਮ ਥੋੜਾ ਹੋ ਜਾਵਾ, ਨਹੀਂ ਤੇ ਧਾਰਾਂ ਮਰਾ ਕੇ ਟਿਕਾਉਣੀਆਂ ਆਪਾਂ।
ਪ੍ਰਿੰਟ ਦੋਸਤੋ ਇਹਦੇ ਚੈੱਕ ਕਰਿਓ, ਮੈਂ ਤੁਹਾਨੂੰ ਵਿਖਾਉਣਾ। ਆਹ ਵੇਖੋ ਜੀ, ਵੇਖੋ ਦੋਸਤੋ, ਚਾਰੇ ਖੁਰ ਵਾਈਟ, ਪੂਛ ਵਾਈਟ, ਹਵਾਨੇ ਤੇ ਵੀ ਦੋਸਤੋ ਹੈਗੇ ਜੇ ਕੱਟ ਤੇ ਮੂੰਹ ਤੇ ਵੀ ਵੇਖੋ, ਮੈਂ ਤੁਹਾਨੂੰ ਵਿਖਾ ਦਿੰਦਾ ਫੇਸ ਕੁਆਲਿਟੀ ਦੀ। ਬਾਕੀ ਆ ਜਿਹੜੇ ਕੱਟ ਪਾਏ ਰੱਬ ਨੇ, ਵੇਖੋ ਜੀ ਕਿੱਡੀ ਵਧੀਆ ਚੀਜ਼ ਬਣਾਈ ਹੈ।
ਮੈਂ ਨਾ ਭਾਜੀ ਵਿਹਲੇ ਬਹਿ ਕੇ ਵੇਖਣ ਨੂੰ ਜੀ ਕਰਦਾ ਕਿ ਮਾਂ ਵਿਹਲੇ ਬਹਿ ਕੇ ਵੇਖਣ ਨੂੰ ਜੀ ਕਰਦਾ, ਐਡੀ ਕੁਆਲਿਟੀ ਆ।
ਵੇਲੇ ਵੇ ਆ ਲਓ ਜੀ, ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ। ਠੀਕ ਠੀਕ ਹੈ ਜੀ, ਲਓ ਜੀ, ਲੈ ਜਾਓ ਜੀ।
ਹਾਂਜੀ, ਫੇਸ ਕੁਆਲਿਟੀ ਵੀ ਜ਼ਰੂਰ ਦਿਖਾਓ ਇਹਦੀ।
ਮੈਂ ਵਿਖਾਤੀ ਵੀਰ ਫੇਸ ਕੁਆਲਿਟੀ ਦੀ, ਸਭ ਤੋਂ ਪਹਿਲਾਂ ਵਿਖਾਈ ਆ, ਵੇਖੋ ਜੀ।
ਹਾਂਜੀ,
ਬਾਕੀ ਦੋਸਤੋ
ਚਵਾਈ ਵੀ ਇੱਕ ਨੰਬਰ ਲੱਗੀ ਆ।
ਸੌ ਪਰਸੈਂਟ ਨੀਲੀ ਰਾਵੀ ਜੀ, ਚੈੱਕ ਕਰ ਲਿਓ। ਇਹਨੂੰ ਵੀ ਇੱਥੇ ਮਾੜੀ ਜੀ ਬਾਹਰ ਹੀ ਬੰਦ।
ਇੱਕ ਗੇੜਾ ਹੋਰ ਘੁਮਾਈਏ ਮੈਂ ਤੈਨੂੰ,
ਹਾਂਜੀ ਹਾਂਜੀ, ਲਿਆਓ ਜੀ।
ਨਿਗਾਹ ਚੜ ਜੂ ਭੈਣ ਭਰਾ ਦੇ।
ਆ ਲਓ ਜੀ, ਵੇਖੋ ਜੀ, ਨਿਗਾਹ ਸਭ ਤੋਂ ਪਹਿਲਾਂ ਚੜਨੀ ਨਾ।
ਹਾਂਜੀ,
ਲਓ ਜੀ,
ਨੀਲੀ ਰਾਵੀ ਦੇ ਸ਼ੌਕੀਨ ਜ਼ਿਆਦੇ ਆ।
ਜਿਹੜੀ ਬਰੀਡ ਹੈ ਜਿਹੜੀ ਇਹ ਲਾਈਨ ਦੇ ਵਿੱਚੋਂ ਹੈਗੀ ਹੈ ਮੱਝ, ਇਸ ਬਰੀਡ ਨੂੰ ਲੋਕੀ ਬਹੁਤ ਪਸੰਦ ਕਰਦੇ ਆ।
ਬਿਲਕੁਲ ਜੀ,
ਲਓ ਜੀ, ਆਓ ਜੀ, ਲੰਮਾ ਸਮਾਂ ਦੁੱਧ ਚਵਾਉਂਦੀਆਂ ਇਹ ਕਰਮ ਵਾਲੇ।
ਪਿਓਰ ਦੂਜਾ ਸੂਆ ਵਾ, ਕੋਈ ਤੀਜਾ ਮੰਨ ਲੇ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਲਓ।
ਹਾਂਜੀ, ਡਰਦੀ ਥੋੜਾ ਕੈਮਰੇ ਤੋਂ, ਬਾਹਰੇ ਬੰਦ ਗਿਨੂ ਮੈਂ ਤੈਨੂੰ।
ਹਾਂਜੀ ਹਾਂਜੀ, ਇੱਥੇ ਬਾਹਰ ਬੰਦ।
ਥੋੜਾ ਜਿਹਾ ਹਨੇਰਾ ਵਾ, ਬਲਬ ਘੱਟ।
ਆ ਲਓ ਜੀ, ਵੇਖੋ ਜੀ, ਆ ਲਓ ਜੀ, ਵੇਖੋ ਜੀ ਦੋਸਤੋ ਦੀ ਬੈਕ ਸਾਈਡ ਤੁਹਾਨੂੰ ਦਿਖਾਉਣਾ ਕਰੀ।
ਮੈਂ ਦੇਖੋ ਦੋਸਤੋ, ਸੂਤ ਆ ਕੇ ਦਾ ਆਰਡਰ ਲੱਗਾ ਜੀ ਕਰਮਾਈ ਦਾ। ਨੌਂ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਜੀ। ਅੱਛਾ ਲਵ, ਮਿਲਦੀ ਦੋਵੇਂ ਟਾਈਮ ਹੀ ਹੈ?
ਹਾਂਜੀ, ਦੋਵੇਂ ਟਾਈਮ ਐ ਵਧੀਆ, ਕੋਈ ਜਨਾਨੀ ਚੋਵੇ, ਕੋਈ ਬੰਦਾ ਚੋਵੇ।
ਦੋਵੇਂ ਟਾਈਮ ਮਿਲਦੀ ਹੈ। ਠੀਕ ਹੈ ਜੀ।
ਇੰਨੀ ਪੋਲੀ ਰੂ ਵਰਗੀ ਆ।
ਪੰਤਾਲੀ ਦਿਨ ਦਾ ਟਾਈਮ ਦੋਸਤੋ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ ਵੀ। ਕਨਫਰਮ ਕੋਈ ਨਹੀਂ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ ਅੱਗੇ ਜਿਹੜਾ ਖੜੂਗਾ।
ਹਾਂਜੀ।
ਇਹਦਾ ਮੁੱਲ ਲਵ ਕਿੰਨਾ ਕਰਨਾ?
ਇਹਦਾ ਮੁੱਲ ਬਹੱਤਰ ਹਜ਼ਾਰ ਰੁਪਿਆ ਕਰਦੇ।
ਬਹੱਤਰ ਹਜ਼ਾਰ।
ਹਾਂਜੀ।
ਕਿੰਨਾ ਕੁ ਮੰਨ ਰਹੇ ਸਰ?
ਕੋਈ ਹਜ਼ਾਰ ਕੁ ਕਰ ਦਈਏ।
ਇਕਹੱਤਰ ਹਜ਼ਾਰ।
ਹਾਂਜੀ।
ਸੱਤਰ ਦੀ ਕਰਦੀ ਫਿਰ ਵੀ।
ਚਲ ਕਰ ਦੋ, ਸੱਤਰ ਦੀ ਕਰ ਦਾਂਗੇ।
ਲਓ ਜੀ, ਸੱਤਰ ਹਜ਼ਾਰ ਰੁਪਇਆ ਦੋਸਤੋ ਮੁੱਲ, ਨੌਂ ਕਿਲੋ ਦੁੱਧ ਨੀਲੀ ਰਾਵੀ।
ਇਹ ਬਰੀਡ ਭਾਜੀ ਲੱਭਦੀ ਬੜੀ ਘੱਟ ਆ।
ਬਹੁਤ ਘੱਟ ਲੱਭਦੀ ਹੈ।
ਇਹੋ ਜਿਹੀ ਲੈਣ ਜਾਈਏ ਕੱਟੀ ਗੱਲੀ ਚਾਲੀ ਪੰਤਾਲੀ ਦੀ ਆਪਾਂ ਨੂੰ ਮਿਲਣੀ ਅੰਸਰ ਹੀ।
ਮਿਲਣੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ।
ਚਾਰ ਨਗ ਦਿਖਾਏ ਤੇ ਚਾਰੇ ਨਗ ਜਿਹੜੇ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ।
ਫੋਨ ਸਭ ਤੋਂ ਪਹਿਲਾਂ ਇਹਦਾ ਆਊਗਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਹੈਗਾ ਲਵਪ੍ਰੀਤ ਸਿੰਘ। ਬਾਈ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਬਾਹਠ ਅੱਠ ਸੌ ਸੈਂਤੀ ਉਨਾਨਵੇਂ ਤਿੰਨ ਸੌ ਅਠਾਹਠ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।